ਸਭ ਤੋਂ ਪਹਿਲਾਂ ਤਾਂ ਰਵਨੀਤ ਰੁਪਈਏ ਫੜਾ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਨਮ ਸਥਾਨ ਧਰਤੀ ਪਿੰਡ ਬਡਰੁੱਖਾਂ ਵਿਖੇ ਆਇਆ। ਜੇਕਰ ਆਹ ਭੈਣ ਦੇ ਦੁੱਖ ਬਾਈ ਤੁਸੀਂ ਸੁਣ ਲਓਗੇ, ਤੁਹਾਨੂੰ ਆਪਣੇ ਦੁੱਖ ਕੁਝ ਵੀ ਨਹੀਂ ਲੱਗਣੇ। ਤੇ ਭੈਣ ਦੇ ਪਤੀ ਦੀ ਮੌਤ ਹੋ ਚੁੱਕੀ ਆ। ਪਹਿਲਾਂ ਬਹੁਤ ਸੋਹਣਾ ਕੰਮ ਸੀ, ਵਧੀਆ ਰੁਜ਼ਗਾਰ ਸੀ, ਕੱਪੜੇ ਸਿਲਾਈ ਦਾ ਕੰਮ ਸੀ। ਪਤੀ ਦੀ ਮੌਤ ਤੋਂ ਬਾਅਦ ਸਾਰਾ ਕੁਝ ਉਲਝ ਗਿਆ। ਭੈਣ ਦਾ ਗੁਜ਼ਾਰਾ ਸਿਰਫ ਜੋ ਸਰਕਾਰ ਵੱਲੋਂ ਪੈਨਸ਼ਨ ਮਿਲਦੀ ਆ ਉਹਦੇ ਤੇ ਹੁੰਦਾ ਹੈਗਾ। ਤੇ ਆਪ ਭੈਣ ਥੋੜੇ ਬਹੁਤੇ ਬਿਮਾਰ ਵੀ ਰਹਿੰਦੇ ਆ, ਦੋ ਬੱਚੇ ਹੈਗੇ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ, ਬਡਰੁੱਖਾਂ ਪਿੰਡ ਦੇ ਆਲੇ ਦੁਆਲੇ ਜਾਂ ਬਡਰੁੱਖਾਂ ਪਿੰਡ ਜੇ ਕਿਸੇ ਵੀ ਭੈਣ ਨੇ ਆਪਣੇ ਕੱਪੜੇ ਸਮਾਉਣੇ ਹੋਣ, ਕਿਸੇ ਵੀਰ ਨੇ ਕੁੜਤੇ ਪਜਾਮੇ ਸਮਾਉਣੇ ਹੋਣ ਤਾਂ ਭੈਣ ਕੋਲੇ ਜ਼ਰੂਰ ਆਇਓ। ਤੇ ਜਿਹੜੀ ਅਸੀਂ ਇਹ ਮਦਦ ਕਰ ਰਹੇ ਹਾਂਗੇ, ਭੈਣ ਨੂੰ ਮਸ਼ੀਨ ਲਿਆਉਣ ਵਿੱਚ ਮਦਦ ਕੀਤੀ ਹੈਗੀ। ਇਕਵੰਜਾ ਸੌ ਰੁਪਇਆ ਤਾਂ ਮੇਰੇ ਪਰਿਵਾਰ ਵੱਲੋਂ ਤੇ ਇਕਵੰਜਾ ਸੌ ਰੁਪਇਆ ਮਨਦੀਪ ਨਿਊਟ੍ਰੀਸ਼ਨ ਕਲੱਬ ਰਾੜਾ ਸਾਹਿਬ ਬਾਈ ਮਨਦੀਪ ਤੇ ਉਹਦੇ ਪਰਿਵਾਰ ਵੱਲੋਂ ਦਿੱਤਾ ਜਾਂਦਾ ਹੈਗਾ। ਜੇ ਕਿਸੇ ਨੇ ਹੋਰ ਕੋਈ ਵੀ ਗੱਲਬਾਤ ਕਰਨੀ ਆ ਜਾਂ ਭੈਣ ਦੀ ਮਦਦ ਕਰਨੀ ਆ, ਸਕਰੀਨ ਤੇ ਨੰਬਰ ਚੱਲ ਰਿਹਾ ਤੇ ਜਾਣਕਾਰੀ ਲੈ ਕੇ ਕਰ ਸਕਦੇ ਹੋਗੇ। ਬਾਕੀ ਬੇਨਤੀ ਇਹੀ ਆ, ਭੈਣ ਨੂੰ ਬਈ ਰੁਜ਼ਗਾਰ ਜ਼ਰੂਰ ਦਿਓ। ਆਪਾਂ ਬਾਹਰੋਂ ਵੀ ਕੱਪੜੇ ਸਮਾਉਣੇ ਆ, ਇੱਕ ਵਾਰ ਭੈਣ ਤੋਂ ਸਮਾ ਕੇ ਵੇਖੋ ਵੀ ਬਹੁਤ ਵਧੀਆ ਕੱਪੜੇ ਸਿਉਂਦੇ ਆ। ਜੇ ਕਿਸੇ ਨੇ ਭੈਣੇ ਆਨਲਾਈਨ ਬਾਹਰੋਂ ਭੇਜਣਾ ਹੋਣ, ਸਿਉਂ ਕੇ ਭੇਜ ਦੋਗੇ?
ਹਾਂ ਵੀਰੇ, ਸਿਲਾਈ ਕਰਕੇ ਭੇਜ ਦਾਂਗੇ ਆਪਾਂ।
ਸੋ ਬਾਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਥੋੜੀ ਬਹੁਤੀ ਮਦਦ ਇਦਾਂ ਕਰ ਦਈਏ, ਭੈਣ ਦਾ ਘਰ ਚੱਲਦਾ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਓ ਜੀ। ਤੇ ਬਾਕੀ ਦੋਸਤੋ ਮੇਰਾ ਪੇਜ ਵੀ ਜ਼ਰੂਰ ਫੋਲੋ ਕਰ ਲਓ। ਧੰਨਵਾਦ ਜੀ।